ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਤਾ ਕਾ ਦਰਸ ਪਾਈਐ ਵਡਭਾਗੀ, ਜਾ ਕੀ ਰਾਮ ਨਾਮ ਲਿਵ ਲਾਗੀ। ਜਾ ਕੈ ਹਰਿ ਵਸਿਆ ਮਨ ਮਾਹੀ, ਤਾ ਕੋ ਦੁਖ ਸੁਪਨੈ ਭੀ ਨਾਹੀ। ਰਹਾਉ। ਸਰਬ ਨਿਧਾਨ ਰਾਖੇ ਜਨ ਮਾਹਿ, ਤਾ ਕੇ ਸੰਗ ਕਿਲਵਿਖ ਦੁਖ ਜਾਹਿ। ਜਨ ਕੀ ਮਹਿਮਾ ਕਥੀ ਨਾ ਜਾਇ, ਪਾਰਬ੍ਰਹਮ ਜਨ ਰਹਿਆ ਸਮਾਇ। ਕਰ ਕਿਰਪਾ ਪ੍ਰਭ ਬਿਨਉ ਸੁਣੀਜੈ, ਦਾਸ ਕੀ ਧੂਰ ਨਾਨਕ ਕੋ ਦੀਜੈ। ਕਰ ਕਿਰਪਾ ਪ੍ਰਭ ਬਿਨਉ ਸੁਣੀਜੈ, ਦਾਸ ਕੀ ਧੂਰ ਨਾਨਕ ਕੋ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਅੰਕ 193 ਦੇ ਉੱਪਰ ਅੰਕਿਤ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਆਓ ਸਤਿਗੁਰੂ ਦੀ ਕਿਰਪਾ ਨਾਲ ਇਸ ਸ਼ਬਦ ਦੀ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਇਸ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਜਾਂ ਕੈ ਹਰਿ ਵਸਿਆ ਮਨ ਮਾਹੀ, ਤਾ ਕੋ ਦੁਖ ਸੁਪਨੈ ਭੀ ਨਾਹੀ। ਰਹਾਉ।
ਜਿਸ ਮਨੁੱਖ ਦੇ, ਜਿਸ ਜੀਵ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਜਾਂਦਾ ਹੈ, ਜਾਂ ਕੇ ਹਰ ਵਸਿਆ ਮਨ ਮਾਹੀ, ਤਾਂ ਕੋ ਦੁੱਖ ਸੁਪਨੇ ਵੀ ਨਾਹੀ। ਕਹਿੰਦੇ ਉਹਨੂੰ ਸੁਪਨੇ ਵਿੱਚ ਵੀ ਦੁੱਖ ਨਹੀਂ। ਇਹਦਾ ਮਤਲਬ ਕਿ ਜਿਹੜੇ ਪ੍ਰਮਾਤਮਾ ਨਾਲ ਮਨੁੱਖ ਜੁੜ ਜਾਂਦੇ ਆ, ਇਹ ਜਿਹੜੇ ਦੁੱਖ ਸੰਸਾਰ ਦਾ ਜਿਹੜਾ ਸਾਰਾ ਕੁਝ ਚੱਲਦਾ, ਇਹ ਚੱਲਦਾ ਰਹਿੰਦਾ, ਪਰ ਉਹ ਦੁੱਖਾਂ ਦੇ ਵਿੱਚ ਘਬਰਾਉਂਦੇ ਨਹੀਂ ਤੇ ਸੁੱਖਾਂ ਨਾਲ ਸਨੇਹ ਨਹੀਂ ਹੁੰਦਾ, ਉਹਨਾਂ ਤੋਂ ਉੱਪਰ ਨਿਰਲੇਪ ਹੋ ਜਾਂਦੇ ਤੇ ਉਹਨਾਂ ਦੀ ਅਵਸਥਾ ਬਣ ਜਾਂਦੀ ਹੈ, ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ। ਜਿਸ ਤਰ੍ਹਾਂ ਸਾਧ ਸੰਗਤ ਜੀ ਆਪਾਂ ਪੜ੍ਹਦੇ ਆ ਨਾ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਬਾਣੀ ਨੂੰ ਸਮਝਣ ਤੋਂ ਬਗੈਰ ਅਗਿਆਨਤਾ ਦੇ ਕਰਕੇ ਲੋਕਾਂ ਨੇ ਆਪਣੀਆਂ ਗੱਡੀਆਂ ਦੇ ਉੱਪਰ ਵੀ ਲਿਖਿਆ ਹੁੰਦਾ ਹੈ, ਇਹ ਭੀ ਦਾਤ ਤੇਰੀ ਦਾਤਾਰ। ਆਪਣੇ ਮਕਾਨਾਂ ਦੇ ਉੱਪਰ ਵੀ ਲਿਖਿਆ ਹੁੰਦਾ। ਜੇ ਕੱਲ੍ਹ ਦੁੱਖ ਸੁੱਖ ਕੋਈ ਆ ਜਾਏ, ਕੋਈ ਐਕਸੀਡੈਂਟ ਹੋ ਜਾਏ, ਕਹਿੰਦੇ ਬੜਾ ਮਾੜਾ ਹੋ ਗਿਆ। ਪਰ ਜੇ ਦੋਨੇ ਪੰਕਤੀਆਂ ਲਿਖੀਆਂ ਹੁੰਦੀਆਂ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ, ਤਾਂ ਤਾਂ ਗੱਲ ਬਣਦੀ। ਮਹਾਰਾਜ ਕਹਿੰਦੇ ਉਸ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ ਤੇ ਸੁੱਖਾਂ ਨਾਲ ਸਨੇਹ ਨਹੀਂ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਉਹਦੀ ਅਵਸਥਾ ਬਣ ਜਾਂਦੀ ਹੈ ਸਾਧ ਸੰਗਤ ਜੀ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਉਹਨਾਂ ਨੂੰ ਦੁੱਖ ਆਉਂਦੇ ਆ, ਉਹਨਾਂ ਨੂੰ ਪਤਾ ਹੈ ਕਿ ਦੁੱਖ ਸੂਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ। ਉਹਨਾਂ ਦੇ ਉੱਪਰ ਪ੍ਰਮਾਤਮਾ ਦੀ ਰਹਿਮਤ ਹੋ ਜਾਂਦੀ ਹੈ। ਇੱਕ ਨਾ ਆਪਾਂ ਅਰਦਾਸ ਦੇ ਵਿੱਚ ਲਫ਼ਜ਼ ਪੜ੍ਹਦੇ ਹਾਂ, ਅਰਦਾਸ ਹੀ ਕਰਦੇ ਹਾਂ ਕਿ ਸਤਿਗੁਰੂ ਮਹਾਰਾਜ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ, ਤੇ ਜਦੋਂ ਸਵੇਰ ਹੋ ਜਾਂਦੀ ਆ ਫਿਰ ਆਪਾਂ ਕਹਿੰਦੇ ਆਪ ਜੀ ਦੇ ਭਾਣੇ ਵਿੱਚ ਚਾਰ ਪਹਿਰ ਰੈਣ ਸੁੱਖ ਦੀ ਬਤੀਤ ਹੋਈ।
ਪਰ ਕਈ ਵੇਲੇ ਤੁਸੀਂ ਸੋਚਦੇ ਹੋਵੋਗੇ ਕਿ ਜਿਹੜੀ ਆਪਾਂ ਅਰਦਾਸ ਕਰਦੇ ਹਾਂ, ਜੋ ਭਾਈ ਸਾਹਿਬ ਅਰਦਾਸ ਕਰ ਰਹੇ ਆ, ਕਿ ਸ਼ਾਇਦ ਉਹ ਉਹਦੀ ਗੱਲ ਕਰ ਰਹੇ ਜਿਹੜੇ ਅਸੀਂ ਏਅਰ ਕੰਡੀਸ਼ਨ ਕਮਰਿਆਂ ਦੇ ਵਿੱਚ ਆਰਾਮ ਕਰਕੇ ਆਏ। ਪਰ ਇਸ ਅਰਦਾਸ ਦੇ ਵਿੱਚ ਬੜਾ ਗੂੰਝਾ ਛੁਪਿਆ ਹੋਇਆ। ਸਮਾਂ ਸੀ ਜਿਸ ਵੇਲੇ ਜ਼ਾਲਮਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ, ਸਿੱਖ ਖਤਮ ਨਹੀਂ ਹੋਏ, ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਚਾਹਿਆ। ਮੀਰ ਮੰਨੂ ਦਾ ਸਮਾਂ ਸੀ ਤੇ ਉਹਨੇ ਆਖਿਆ ਵੀ ਇੱਦਾਂ ਕਰੋ, ਸਿੱਖ ਤਾਂ ਖਤਮ ਨਹੀਂ ਹੁੰਦੇ, ਇਹਨਾਂ ਨੂੰ ਜੰਮਣ ਵਾਲੀਆਂ ਖਤਮ ਕਰ ਦਿਓ, ਇਹਨਾਂ ਦੀਆਂ ਮਾਵਾਂ ਇਕੱਠੀਆਂ ਕਰਕੇ ਇਹਨਾਂ ਨੂੰ ਖਤਮ ਕਰ ਦਿਓ, ਵੀ ਨਾ ਜੰਮਣਗੇ ਤੇ ਨਾ ਸਿੱਖ ਹੋਣਗੇ। ਬਹੁਤਾਤ ਦੇ ਵਿੱਚ ਬੀਬੀਆਂ ਨੂੰ ਮੀਰ ਮੰਨੂ ਦੀ ਜੇਲ੍ਹ ਵਿੱਚ ਕੈਦ ਕਰ ਦਿੱਤਾ ਤੇ ਉਹਨਾਂ ਨੂੰ ਫਿਰ ਹੁਕਮ ਕਰ ਦਿੱਤਾ ਵੀ ਚੱਕੀਆਂ ਦੇਤੀਆਂ। ਪੁਰਾਣੇ ਸਮਿਆਂ ਵਿੱਚ ਬੜੀ ਮਿਹਨਤ ਲੱਗਦੀ ਸੀ ਚੱਕੀ ਚਲਾਉਣ ਨੂੰ। ਚੱਕੀਆਂ ਰੱਖ ਦਿੱਤੀਆਂ, ਦਾਣੇ ਰੱਖ ਦਿੱਤੇ ਵੀ ਆਟਾ ਬਣਾਓ, ਦਾਣੇ ਪੀਸੋ। ਉਹ ਸਾਰਾ ਦਿਨ ਚੱਕੀਆਂ ਚਲਾਉਂਦੀਆਂ, ਸਾਰਾ ਦਿਨ, ਛੋਟੇ ਛੋਟੇ ਬੱਚੇ ਉਹਨਾਂ ਦੇ ਕੋਲ। ਪਰ ਸ਼ਾਮ ਨੂੰ ਸਾਰੀਆਂ ਇਕੱਠੀਆਂ ਪਾਠ ਕਰਦੀਆਂ, ਸੋਦਰ ਦਾ ਪਾਠ ਕਰਕੇ ਅਰਦਾਸ ਕਰਦੇ ਆ ਕਿ ਸਤਿਗੁਰੂ ਜੀ ਆਪ ਜੀ ਦੇ ਭਾਣੇ ਅੰਦਰ ਦਿਨ ਸੁੱਖ ਦਾ ਬਤੀਤ ਹੋਇਆ। ਤੇ ਜਦੋਂ ਉਹਦੇ ਸਿਪਾਹੀਆਂ ਨੇ ਸੁਣਿਆ ਤੇ ਉਹਨਾਂ ਨੇ ਮੀਰ ਮੰਨੂ ਨੂੰ ਦੱਸਿਆ। ਮੀਰ ਮੰਨੂ ਨੇ ਆਖਿਆ ਵੀ ਦਾਣੇ ਵਧਾ ਦਿਓ। ਦਾਣੇ ਵਧਾ ਦਿੱਤੇ। ਸਾਰੀ ਸਾਰੀ ਰਾਤ ਸੌਣ ਨਹੀਂ ਦਿੱਤਾ। ਅੰਮ੍ਰਿਤ ਵੇਲਾ ਹੋਇਆ, ਨਿਤਨੇਮ ਕੀਤਾ, ਫਿਰ ਬੀਬੀਆਂ ਨੇ ਅਰਦਾਸ ਕੀਤੀ, ਮਹਾਰਾਜ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਰੈਣ ਸੁੱਖ ਦੀ ਬਤੀਤ ਹੋਈ। ਤੇ ਉਹ ਸੁਣਨਾ ਚਾਹੁੰਦਾ ਸੀ ਵੀ ਅਸੀਂ ਦੁਖੀ ਹਾਂ, ਪਰ ਉਹ ਤਾਂ ਗੁਰੂ ਦੀ ਰਜ਼ਾ ਵਿੱਚ ਰਹਿੰਦੀ ਹੈ। ਇੱਥੋਂ ਤੱਕ ਜ਼ੁਲਮ ਹੋਇਆ ਸਾਧ ਸੰਗਤ ਜੀ, ਜਿਹੜੀਆਂ ਬੀਬੀਆਂ ਭੈਣਾਂ ਗਰਭਵਤੀ ਸਨ ਉਹਨਾਂ ਦੇ ਪੇਟ ਦੇ ਉੱਪਰ ਵੱਡੇ ਵੱਡੇ ਪੱਥਰ ਰੱਖ ਦਿੱਤੇ ਵੀ ਆਉਣ ਵਾਲੀ ਔਲਾਦ ਜਿਹੜੀ ਆ ਲੂਲੀ ਲੰਗੜੀ ਪੈਦਾ ਹੋਵੇ ਜਾਂ ਮਰੀ ਹੋਈ ਪੈਦਾ ਹੋਵੇ। ਤੇ ਉਹ ਫਿਰ ਵੀ ਸਾਰਾ ਸਾਰਾ ਦਿਨ ਉਹ ਵਜਨ ਰੱਖਣਾ, ਫਿਰ ਆਪਣੇ ਗੁਰੂ ਦੇ ਅੱਗੇ ਅਰਦਾਸ ਕਰਨੀ, ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਪਰ ਉਹਨਾਂ ਨੇ ਜ਼ਾਲਮਾਂ ਨੇ ਜ਼ੋਰ ਲਾ ਲਿਆ ਵੀ ਇਹਨਾਂ ਨੂੰ ਇੱਕ ਦਿਨ ਕਹਿ ਦੇਣ ਵੀ ਅਸੀਂ ਦੁਖੀ ਹਾਂ, ਨਹੀਂ ਹੋਇਆ। ਫਿਰ ਉਹਨਾਂ ਨੇ ਉਹਨਾਂ ਦੀਆਂ ਬੱਚਿਆਂ ਨੂੰ ਉਹਨਾਂ ਦੀਆਂ ਗੋਦੀਆਂ ਦੇ ਵਿੱਚੋਂ ਖੋਹ ਲਿਆ।
ਬੱਚਿਆਂ ਦੇ ਟੁਕੜੇ ਟੁਕੜੇ ਕਰ ਦਿੱਤੇ, ਬੱਚਿਆਂ ਦੇ ਟੁਕੜੇ ਕਰਕੇ ਉਹਨਾਂ ਦੇ ਹਾਰ ਬਣਾ ਕੇ ਮਾਵਾਂ ਦੇ ਗਲਾਂ ਦੇ ਵਿੱਚ ਪਾ ਦਿੱਤੇ। ਇੱਕ ਬੱਚੇ ਨੂੰ ਉੱਪਰ ਸਿੱਟਦਾ, ਦੂਸਰਾ ਨੇਜੇ ਵਿੱਚ ਟੰਗ ਲੈਂਦਾ। ਇੰਨਾ ਜ਼ੁਲਮ ਹੋਇਆ ਸਾਧ ਸੰਗਤ। ਪਰ ਸ਼ਾਮ ਨੂੰ ਫੇਰ ਉਹਨਾਂ ਨੇ ਬਾਣੀ ਪੜ੍ਹੀ ਆ, ਬੱਚਿਆਂ ਦੇ ਟੁਕੜੇ ਗਲਾਂ ਦੇ ਵਿੱਚ ਪਾਏ ਆ। ਸ਼ਾਮ ਨੂੰ ਅਰਦਾਸ ਕੀਤੀ, ਸਤਿਗੁਰੂ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੈ। ਅੱਜ ਅਸੀਂ ਕਿੱਥੇ ਖੜੇ ਹਾਂ? ਬਾਣੀ ਤਾਂ ਉਹੀ ਹੈ ਨਾ। ਅੱਜ ਸਿਰ ਵੀ ਦੁਖਦਾ ਹੋਵੇ, ਭਾਈ ਸਾਹਿਬ ਜੀ ਅਰਦਾਸ ਕਰੋ, ਬੜੇ ਦੁਖੀ ਹਾਂ ਅਸੀਂ, ਤੇ ਪੜ੍ਹੋ ਤਾਂ ਸਹੀ ਇਤਿਹਾਸ। ਲਓ ਜੀ, ਉਹ ਤਾਂ ਗੁਰੂ ਸਾਹਿਬ ਸਨ ਤੇ ਬਾਣੀ ਤਾਂ ਉਹੀ ਆ, ਸਿੱਖ ਵੀ ਉਹੀ ਆ, ਪਰ ਸਾਨੂੰ ਅੱਜ ਫਰਕ ਪੈ ਗਿਆ, ਸਾਨੂੰ ਵਿਸ਼ਵਾਸ ਨਹੀਂ ਰਿਹਾ। ਬਾਣੀ ਤਾਂ ਉਹੀ ਹੈ, ਉਹੀ ਬਾਣੀ ਪੜ੍ਹ ਕੇ ਬੰਦ ਬੰਦ ਕਟਾਏ ਆ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਚੀਰੇ ਗਏ। ਬਾਣੀ ਤਾਂ ਉਹੀ ਆ, ਉਹਨਾਂ ਨੇ ਸੀ ਨਹੀਂ ਕੀਤੀ। ਆਖਿਆ ਕਿ ਸਤਿਗੁਰੂ ਮਹਾਰਾਜ ਜੋ ਤੂੰ ਕਰ ਰਿਹਾ ਉਹ ਸਾਨੂੰ ਪ੍ਰਵਾਨ ਹੈ। ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੋਖ ਮਨਾਈ। ਸਤਿਗੁਰੂ ਕਹਿੰਦੇ ਭਾਈ ਉਹਨੂੰ ਦੁੱਖ ਵਿਆਪਦਾ ਨਹੀਂ, ਸਾਨੂੰ ਮਹਿਸੂਸ ਸਾਡਾ ਮਨ ਕਰਦਾ। ਜੇ ਅਸੀਂ ਸੁੱਖ ਮਹਿਸੂਸ ਕਰ ਰਹੇ ਹਾਂ, ਦੁੱਖ ਵੀ ਮਹਿਸੂਸ ਕਰ ਰਹੇ ਹਾਂ, ਸਾਡਾ ਮਨ ਕਰ ਰਿਹਾ ਨਾ। ਪਰ ਮਹਾਰਾਜ ਕਹਿੰਦੇ ਨਹੀਂ, ਜਿਹੜਾ ਨਹੀਂ ਕਰਦਾ ਨਾ ਉਹ ਨਿਰਲੇਪ ਰਹਿੰਦਾ। ਜੇ ਦੁੱਖ ਦਿੱਤਾ ਸੁੱਖ ਵੀ ਪਰਮਾਤਮਾ ਦੇਗਾ। ਜੇ ਆਪਾਂ ਸੁੱਖਾਂ ਦੇ ਵਿੱਚ ਖੁਸ਼ ਹੁੰਦੇ ਹਾਂ ਤੇ ਗੁਰੂ ਮਹਾਰਾਜ ਕਹਿੰਦੇ ਦੁੱਖ ਵੀ ਤੇ ਉਹਨੂੰ ਵੀ ਪ੍ਰਵਾਨ ਕਰੋ। ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਣ ਅਪਮਾਨ। ਸਤਿਗੁਰੂ ਕਹਿੰਦੇ ਭਾਈ ਜਾਂ ਕੈ ਹਰ ਵਸਿਆ ਮਨ ਮਾਹੀ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਵਸ ਜਾਂਦਾ ਹੈ, ਪ੍ਰਮਾਤਮਾ ਦਾ ਨਾਮ ਵਸ ਜਾਂਦਾ ਹੈ, ਤਾਂ ਕੋ ਦੁੱਖ ਸੁਪਨੇ ਵੀ ਨਾਹੀ। ਉਹਨਾਂ ਨੂੰ ਸੁਪਨੇ ਵਿੱਚ ਵੀ ਦੁੱਖ ਨਹੀਂ ਹੁੰਦਾ। ਉਹਨਾਂ ਨੂੰ ਪਤਾ ਵੀ ਦੁੱਖ ਕੋਈ ਦੇ ਹੀ ਨਹੀਂ ਸਕਦਾ। ਕਰਨ ਕਾਰਨ ਪ੍ਰਭ ਏਕ ਹੈ, ਉਹ ਤੋਂ ਬਿਨਾਂ ਕੋਈ ਨਹੀਂ ਹੈ, ਤੇ ਉਹ ਦੁਖੀ ਕੌਣ ਕਰ ਸਕਦਾ? ਜ਼ਾਲਮਾਂ ਨੇ ਜ਼ੋਰ ਲਾ ਲਿਆ, ਨਹੀਂ ਕਰ ਸਕੇ ਨਾ। ਅੰਦਰ ਇੱਕ ਟਿਕਾਊ ਸੀ, ਨਾ ਮਨ ਦੁਖੀ ਹੋਇਆ ਤੇ ਨਾ ਆਪਣੇ ਆਪ ਨੂੰ ਦੁੱਖ ਮਹਿਸੂਸ ਕੀਤਾ। ਸਤਿਗੁਰੂ ਜੀ ਅੱਜ ਕਿਰਪਾ ਕਰ ਰਹੇ, ਉਹਨਾਂ ਜੀਵਾਂ ਦੀ ਗੱਲ ਕਰ ਰਹੇ ਆ ਜਿਹੜੇ ਪ੍ਰਮਾਤਮਾ ਦੇ ਨਾਲ ਰੰਗੇ ਹੋਏ। ਸਤਿਗੁਰੂ ਕਹਿੰਦੇ ਤਾਂ ਕਾ ਦਰਸ ਪਾਈਐ ਬੜ ਭਾਗੀ। ਇਹੋ ਜਿਹੇ ਗੁਰਮੁਖਾਂ ਦੇ ਦਰਸ਼ਨ ਜਿਹੜੇ ਆ ਨਾ, ਉਹ ਵੱਡੇ ਭਾਗਾਂ ਦੇ ਨਾਲ ਹੀ ਪ੍ਰਾਪਤ ਹੁੰਦੇ। ਕਿਹਨਾਂ ਦੇ? ਜਾਂ ਕੀ RAM ਨਾਮ ਲਿਵ ਲਾਗੀ, ਜਿਨ੍ਹਾਂ ਦੀ ਲਿਵ ਪਰਮਾਤਮਾ ਦੇ ਨਾਮ ਦੇ ਵਿੱਚ ਲੱਗੀ। ਇੱਥੇ ਨਾਮ ਦੇ ਮੰਮੇ ਨੂੰ ਸਿਹਾਰੀ ਹੈ। ਰਾਮ ਦੇ ਵਾਹਿਗੁਰੂ ਜੀ ਪਰਮੇਸ਼ਰ ਜੀ ਦੇ ਨਾਮ ਦੇ ਵਿੱਚ ਜਿਹਨਾਂ ਦੀ ਲਿਵ ਲੱਗੀ, ਤਾਂ ਕਾ ਦਰਸ ਪਾਈਐ ਵੱਡ ਭਾਗੀ।
ਜਾਂ ਕੀ RAM ਨਾਮ ਲਿਵ ਲਾਗੀ। ਜਿਹਨਾਂ ਦੀ ਸੁਰਤ ਜੁੜੀ, ਉਹਨਾਂ ਨੂੰ ਕੌਣ ਤੰਗ ਕਰ ਸਕਦਾ? ਕੌਣ ਦੁਨੀਆ ਦੀ ਤਾਕਤ ਜਿਹੜੀ ਦੁਖੀ ਕਰ ਸਕਦੀ? ਜਿਹੜੇ ਪੜ੍ਹਦੇ ਆ, ਕੇਤਿਆਂ ਦੋਖ ਭੋਗ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾ। ਜਾ ਕੇ ਹਰ ਵਸਿਆ ਮਨ ਮਾਹੀ, ਤਾਂ ਕੋ ਦੁਖ ਸੁਪਨੇ ਭੀ ਨਾਹੀ। ਉਹਨਾਂ ਨੂੰ ਦੁੱਖ ਸੁਪਨੇ ਵਿੱਚ ਵੀ ਸੁੱਖ ਦੁੱਖ ਨਹੀਂ ਹੈ। ਤਾਂ ਕੋ ਦੁੱਖ ਸੁਪਨੇ ਭੀ ਨਾਹੀ। ਰਹਾਉ। ਸਰਬ ਨਿਧਾਨ ਰਾਖੇ ਜਨ ਮਾਹੇ। ਉਹ ਪ੍ਰਭੂ ਦੇ ਜਿਹੜੇ ਪਿਆਰੇ ਆ ਨਾ, ਪਰਮਾਤਮਾ ਆਤਮਕ ਸੁੱਖਾਂ ਦਾ ਖਜ਼ਾਨਾ ਉਹਨਾਂ ਦੇ ਹਿਰਦੇ ਵਿੱਚ ਰੱਖ ਦਿੰਦਾ। ਸਰਬ ਨਿਧਾਨ ਰਾਖੇ ਜਨ ਮਾਹੇ, ਤਾਂ ਕੇ ਸੰਗ ਕਿਲਵਿਖ ਦੁਖ ਜਾਹੇ। ਉਹਨਾਂ ਦੇ ਨਾਲ ਸੰਗਤ ਕਰਨ ਨਾਲ ਸਾਰੇ ਪਾਪ, ਸਾਰੇ ਦੁੱਖ ਦੂਰ ਹੋ ਜਾਂਦੇ ਆ। ਤਾਂ ਕੇ ਸੰਗ ਕਿਲਵਿਖ ਦੁਖ ਜਾਏ। ਇਸ ਕਰਕੇ ਆਪਾਂ ਅਰਦਾਸ ਕਰਦੇ ਹਾਂ। ਭਾਗਾਂ ਵਾਲੇ ਸਾਧ ਸੰਗਤ ਜੀ, ਨਿਤਨੇਮ ਕਰਦੇ ਹੋ, ਅਰਦਾਸ ਕਰਦੇ ਹੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਜਦੋਂ ਅਸੀਂ ਸੰਗਤ ਕਰਦੇ ਹਾਂ, ਭਾਗਾਂ ਨਾਲ ਮਿਲਦੀ। ਮਹਾਰਾਜ ਕਹਿੰਦੇ ਭਾਈ ਕੋਈ ਐਸਾ ਪ੍ਰਭੂ ਦਾ ਪਿਆਰਾ ਮਿਲ ਜਾਏ ਜਿਹਦੇ ਦਰਸ਼ਨ ਕਰਨ ਦੇ ਨਾਲ, ਜਿਹਦੀ ਸੰਗਤ ਕਰਨ ਦੇ ਨਾਲ। ਬਥੇਰੇ ਮਿਲ ਜਾਂਦੇ ਦੁਨੀਆ ਦੇ ਵਿੱਚ ਲੋਕ, ਬਥੇਰੀ ਤਰ੍ਹਾਂ ਦੀ ਸੰਗਤ ਹੈ, ਪਰ ਗੁਰੂ ਕੀ ਸੰਗਤ, ਸਤ ਸੰਗ ਜਿਹੜਾ ਹੈ ਉਹ ਭਾਗਾਂ ਨਾਲ ਮਿਲਦਾ। ਪਰ ਸਾਡੇ ਆਉਣ ਦਾ ਜੀਵਨ ਦਾ ਮਨੋਰਥ ਵੀ ਹੈ। ਜਿਹੜੇ ਰੱਬ ਦੇ ਪਿਆਰੇ ਆ, ਕਹਿੰਦੇ ਜਨ ਆਵਣ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ। ਜਿਹਦੇ ਕੋਲ ਬੈਠ ਕੇ ਪ੍ਰਮਾਤਮਾ ਯਾਦ ਆ ਜਾਏ, ਪ੍ਰਮਾਤਮਾ ਦੀ ਰਹਿਮਤ ਹੋ ਜਾਏ, ਪ੍ਰਮਾਤਮਾ ਦੀ ਬਖਸ਼ਿਸ਼ ਹੋ ਜਾਏ। ਉਸੇ ਕਰਕੇ ਆਪਾਂ ਅਰਦਾਸ ਕਰਦੇ ਹਾਂ। ਮਹਾਰਾਜ ਕਹਿੰਦੇ ਭਾਈ ਸਰਬ ਨਿਧਾਨ ਰਾਖੇ ਜਨ ਮਾਹੇ, ਤਾਂ ਕੇ ਸੰਗ ਕਿਲਵਿਖ ਦੁਖ ਜਾਏ। ਜਿਹੜੇ ਪ੍ਰਮਾਤਮਾ ਦੇ ਪਿਆਰੇ ਆ, ਉਹਨਾਂ ਬਾਰੇ ਗੁਰੂ ਮਹਾਰਾਜ ਕਹਿੰਦੇ ਜਨ ਕੀ ਮਹਿਮਾ ਕਥੀ ਨਾ ਜਾਏ। ਜਿਹੜਾ ਜਨ ਹੈ ਨਾ ਪ੍ਰਮਾਤਮਾ ਦਾ, ਉਹਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਇਸੇ ਕਰਕੇ ਆਪਾਂ ਅਰਦਾਸ ਕਰਦੇ ਹਾਂ, ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰ।
ਜਿਸ ਤਰ੍ਹਾਂ ਮੈਂ ਹਮੇਸ਼ਾ ਬੇਨਤੀ ਕਰਦਾ ਕਿ ਗੁਰਬਾਣੀ ਦੇ ਵਿੱਚ ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਨਹੀਂ ਸਤਿਗੁਰ ਨੇ ਦਿੱਤਾ। ਦੁਨੀਆ ਦਾ ਕੋਈ ਐਸਾ ਸਵਾਲ ਨਹੀਂ ਜਿਹਦਾ ਜਵਾਬ ਨਹੀਂ ਹੈ ਬਾਣੀ ਵਿੱਚ। ਹੁਣ ਜਨ ਹੈ, ਜਨ ਕੌਣ ਹੈ? ਸਤਿਗੁਰੂ ਕਹਿੰਦੇ ਜਨ ਕੋ ਪ੍ਰਭ ਆਪਣੇ ਕਾ ਤਾਣ। ਉਹ ਜਨ ਦੀ ਪਰਿਭਾਸ਼ਾ ਦੱਸੀ, ਕਹਿੰਦੇ ਜਿਹਨੂੰ ਆਪਣੇ ਮਾਲਕ ਦੀ ਤਾਕਤ ਤੇ ਮਾਣ ਹੈ। ਜਨ ਕੋ ਪ੍ਰਭ ਆਪਣੇ ਕਾ ਤਾਣ। ਜਨ ਕੀ ਹੈ? ਜੋ ਤੂੰ ਕਰੇ ਕਰਾਵੇ ਸੁਆਮੀ, ਸਾ ਮਸਲਤ ਪਰਵਾਨ। ਮਸਲਤ ਕਹਿੰਦੇ ਗੱਲ, ਉਹ ਮੈਨੂੰ ਗੱਲ ਪ੍ਰਵਾਨ ਹੈ। ਜਨ ਕੌਣ ਹੈ? ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਹਿ ਕਰਾਵੇ ਸੁਆਮੀ, ਸਾ ਮਸਲਤ ਪਰਵਾਨ। ਉਹ ਪ੍ਰਮਾਤਮਾ ਦੀ ਕਿਰਪਾ। ਬੜੀ ਸੋਹਣੀ ਉਦਾਹਰਨ ਦਿੱਤੀ ਹੈ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਨੇ। ਕਹਿੰਦੇ ਜਨ ਕਿੱਦਾਂ ਦਾ ਹੋਣਾ ਚਾਹੀਦਾ, ਤੇ ਉਹਨਾਂ ਨੇ ਬੜੀ ਸੋਹਣੀ ਉਦਾਹਰਨ ਦਿੱਤੀ। ਕਹਿੰਦੇ ਕਬੀਰ ਰੋੜਾ ਹੋ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਤਹ ਮਿਲੇ ਭਗਵਾਨ। ਆ ਜਿਹੜੇ ਰੋੜੇ ਹੁੰਦੇ ਨਾ, ਪੱਥਰ ਹੁੰਦੇ ਆ, ਕਹਿੰਦੇ ਇਦਾਂ ਦਾ ਜਨ ਹੋਣਾ ਚਾਹੀਦਾ ਜਿਹੜਾ ਜਾਵੇ ਪੈਰ ਰੱਖ ਕੇ ਜਾਵੇ, ਜਿਹੜਾ ਜਾਵੇ ਪੈਰ ਰੱਖ ਕੇ ਜਾਵੇ। ਕਬੀਰ ਰੋੜਾ ਹੋਂ ਰਹੋ ਬਾਟ ਕਾ, ਬਾਟ ਮਤਲਬ ਰਸਤੇ ਦਾ। ਕਬੀਰ ਰੋੜਾ ਹੋਂ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਹ ਮਿਲੇ ਭਗਵਾਨ। ਫਿਰ ਸੋਚਿਆ ਵੀ ਅੱਜ ਕੱਲ੍ਹ ਦਾ ਸਮਾਂ ਤਾਂ ਹੈ ਨਹੀਂ ਸੀ ਵੀ ਲੋਕੀ ਬੂਟ ਪਾ ਕੇ ਚੱਪਲਾਂ ਪਾ ਕੇ ਜਾਂਦੇ, ਨੰਗੇ ਪੈਰ ਸੀ। ਕਹਿੰਦੇ ਲੋਕਾਂ ਦੇ ਪੈਰਾਂ ਵਿੱਚ ਰੋੜੇ ਚੁੱਭਣਗੇ, ਰੋੜਾ ਤਾਂ ਬਣ ਜਾਵਾਂ ਪਰ ਪੈਰਾਂ ਵਿੱਚ ਚੁੱਭੇਗਾ ਨਾ। ਕਬੀਰ ਰੋੜਾ ਹੁਆ ਤੋ ਕਿਆ ਪਿਆ, ਪੰਥੀ ਕੋ ਦੁੱਖ ਦੇ। ਜਿਹੜਾ ਰਸਤੇ ਤੇ ਚੱਲਦਾ ਉਹਨੂੰ ਦੁੱਖ ਦੇਗਾ। ਤੇ ਕਿੱਦਾਂ ਦਾ ਹੋਣਾ ਚਾਹੀਦਾ ਜਨ? ਕਹਿੰਦੇ ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਖੇਹ ਮਤਲਬ ਮਿੱਟੀ, ਮਿੱਟੀ ਵਰਗਾ ਹੋਣਾ ਚਾਹੀਦਾ। ਮਿੱਟੀ ਤਾਂ ਨਹੀਂ ਚੁੱਭਦੀ ਨਾ ਕਿਸੇ ਨੂੰ, ਵੀ ਮਿੱਟੀ ਵਰਗਾ ਹੋਣਾ ਚਾਹੀਦਾ ਜਨ। ਫੇਰ ਅਵਸਥਾ ਬਦਲ ਗਈ, ਫੇਰ ਆਖਿਆ ਕਿ ਮਿੱਟੀ ਜਿਹੜੀ ਹੈ ਨਾ, ਮਿੱਟੀ ਉੱਡਦੀ ਆ, ਲੋਕਾਂ ਦੇ ਕੱਪੜੇ ਖਰਾਬ ਕਰਦੀ ਹੈ, ਲੋਕਾਂ ਦੇ ਸਰੀਰ ਨੂੰ ਮਿੱਟੀ ਲੱਗਦੀ ਹੈ, ਮਿੱਟੀ ਵੀ ਨਹੀਂ ਹੋਣਾ ਚਾਹੀਦਾ। ਕਬੀਰ ਖੇਹ ਹੋਈ ਤੋ ਕਿਹਾ ਪਿਆ, ਜੋ ਉੱਡ ਲਾਗੇ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਕਹਿੰਦੇ ਹਰੀ ਦਾ ਜਨ ਇਦਾਂ ਦਾ ਹੋਣਾ ਚਾਹੀਦਾ ਜਿੱਦਾਂ ਦਾ ਪਾਣੀ ਹੁੰਦਾ।
ਤੇ ਪਾਣੀ ਤਾਂ ਸਾਫ਼ ਹੀ ਕਰਦਾ ਨਾ, ਪਾਣੀ ਗੰਦਾ ਥੋੜ੍ਹੇ ਕਰਦਾ। ਫਿਰ ਅਵਸਥਾ ਉਹ ਬਦਲ ਗਈ। ਫਿਰ ਕਹਿੰਦੇ ਕਬੀਰ ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ। ਪਾਣੀ ਠੰਡ ਵਿੱਚ ਠੰਡਾ ਹੋ ਜਾਂਦਾ, ਗਰਮੀ ਵਿੱਚ ਗਰਮ ਹੋ ਜਾਂਦਾ। ਇੱਦਾਂ ਦਾ ਵੀ ਨਹੀਂ ਚਾਹੀਦਾ। ਕਬੀਰ ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ। ਕਿੱਦਾਂ ਦਾ ਚਾਹੀਦਾ ਹਰੀ ਦਾ ਜਨ? ਕਹਿੰਦੇ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਿੱਦਾਂ ਦਾ ਕਹਿੰਦੇ ਹਰੀ ਹੈ ਨਾ, ਉੱਦਾਂ ਦਾ। ਦੇਖੋ ਨਾ ਗੁਰੂ ਸਾਹਿਬ ਨੇ ਕਿੰਨੀ ਕਿਰਪਾ ਕੀਤੀ, ਬਾਣੀ ਨੇ ਉਦਾਹਰਨ ਦਿੱਤੀ ਹੈ। ਪਰਮਾਤਮਾ ਕੇਸਾਧਾਰੀ ਹੈ, ਅਕਾਲ ਪੁਰਖ ਕੇਸਾਧਾਰੀ ਹੈ। ਕਬੀਰ ਕੇਸੋ ਕੇਸੋ ਕੂਕੀ, ਹੁਣ ਕੇਸ਼ਵ ਆਖਿਆ। ਸਾਡਾ ਗੁਰੂ ਵੀ ਕੇਸਾਧਾਰੀ ਹੈ ਔਰ ਸਿੱਖ ਨੂੰ ਵੀ ਕੇਸਾਧਾਰੀ ਬਣਾਇਆ। ਪਰਮਾਤਮਾ ਵੀ ਸ਼ਸਤਰਧਾਰੀ ਹੈ। ਆ ਪੜ੍ਹਦੇ ਨਾ ਸ੍ਰੀ ਅਸਪਾਨ ਖੜਕੇਤ, ਅਕਾਲ ਪੁਰਖ ਵੀ ਖੜਕ ਕੇ ਸ਼ਸਤਰਧਾਰੀ ਹੈ, ਮੇਰਾ ਗੁਰੂ ਵੀ ਸ਼ਸਤਰਧਾਰੀ ਹੈ ਔਰ ਸਿੱਖ ਨੂੰ ਵੀ ਸ਼ਸਤਰਧਾਰੀ ਬਣਾਇਆ। ਸਿੱਖ ਦੇ ਕੋਲ ਵੀ ਸ਼ਸਤਰ ਹੋਣਾ ਚਾਹੀਦਾ, ਅਲੱਗ ਤਾਂ ਨਹੀਂ ਰੱਖਿਆ। ਤੇ ਆਖਿਆ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਚਲੋ ਠੀਕ ਹੈ ਵੀ ਅਸੀਂ ਚਿਹਰਾ ਬਣਾ ਲਿਆ ਵੀ ਬਾਹਰੋਂ ਦੇਖੀਏ, ਪਰ ਦੂਸਰੀ ਗੱਲ ਹੈ, ਕਹਿੰਦੇ ਖਾਲਸੇ ਮੈਂ ਹੋ ਕਰੋ ਨਿਵਾਸ। ਅੰਦਰ ਬਾਣੀ ਤੇ ਬਾਹਰ ਬਾਣਾ, ਦੋਨੇ ਚੀਜ਼ਾਂ ਚਾਹੀਦੀਆਂ। ਇੱਦਾਂ ਦਾ ਜਨ ਚਾਹੀਦਾ। ਕਹਿੰਦੇ ਉਹ ਜਨ ਜਿਹੜਾ ਫਿਰ ਉਹਦੀ ਮਹਿਮਾ ਨੂੰ ਬਿਆਨ ਨਹੀਂ ਕਰ ਸਕਦੇ, ਜਿਹੜਾ ਪ੍ਰਮਾਤਮਾ ਦੇ ਨਾਲ ਜੋੜ ਦਿੰਦਾ। ਜਨ ਕੀ ਮਹਿਮਾ ਕਥੀ ਨਾ ਜਾਏ, ਕਿਉਂਕਿ ਪਾਰ ਬ੍ਰਹਮ ਜਨ ਰਿਹਾ ਸਮਾਏ। ਜਿਹੜਾ ਜਨ ਹੈ ਨਾ, ਉਹ ਪਾਰ ਬ੍ਰਹਮ ਦੇ ਵਿੱਚ ਲੀਨ ਰਹਿੰਦਾ, ਉਹ ਤੋਂ ਅਲੱਗ ਨਹੀਂ ਰਹਿੰਦਾ। ਆ ਕਬੀਰ ਸਾਹਿਬ ਦਾ ਹੀ ਸ਼ਬਦ ਹੈ, ਕਹਿੰਦੇ ਫਰਕ ਕੋਈ ਨਹੀਂ ਹੋਇਆ। ਕਹਿੰਦੇ ਅਬ ਤੋਂ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, RAM ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣ। ਕਹਿੰਦੇ ਫਰਕ ਕੋਈ ਨਹੀਂ ਰਿਹਾ, ਸਤਿਗੁਰੂ ਨੇ ਫਰਕ ਰੱਖਿਆ ਨਹੀਂ। ਕਹਿੰਦੇ ਉੱਦਾਂ ਦਾ ਬਣ ਜਾ ਜਿੱਦਾਂ ਦਾ ਰੱਬ ਨੇ ਬਣਾਇਆ। ਦੇਖੋ ਨਾ, ਲੋਕ ਜਿਹੜੇ ਆ ਸਾਨੂੰ ਕਹਿੰਦੇ ਆ, ਜਿਹੜੇ ਉਹ ਕੇਸ ਕਤਲ ਕਰਾਉਂਦੇ ਆ, ਉਹਨਾਂ ਵੀ ਕੇਸ ਰੱਖ ਲਓ। ਤੇ ਅਸੀਂ ਤਾਂ ਸਤਿਗੁਰੂ ਮਹਾਰਾਜ ਨੇ ਜਿੱਦਾਂ ਦਾ ਸਰੂਪ ਪਰਮੇਸ਼ਰ ਨੇ ਦਿੱਤਾ ਤੇ ਅਸੀਂ ਉੱਦਾਂ ਦਾ ਹੀ ਰੱਖਣਾ। ਇਹਦੇ ਵਿੱਚ ਆਪਾਂ ਮਤਲਬ ਸਾਨੂੰ ਫਿਰ ਮਨਜ਼ੂਰ ਨਹੀਂ ਜਿਹੜੇ ਦਾੜ੍ਹੀਆਂ ਕੱਟਦੇ ਆ ਜਾਂ ਕੇਸ ਕੱਟਦੇ ਆ, ਮਤਲਬ ਉਹਨਾਂ ਨੂੰ ਰੱਬ ਦੀ ਗੱਲ ਮਨਜ਼ੂਰ ਨਹੀਂ ਹੈ। ਇਹ ਨਹੀਂ ਕਿ ਸਿੱਖਾਂ ਦੀ ਗੱਲ ਕਰ ਰਹੇ ਹਾਂ, ਜੇ ਕਿਸੇ ਵੀ ਧਰਮ ਦੇ ਮਹਾਂਪੁਰਸ਼ ਹੋ ਗਏ। ਹੁਣ ਵੱਖਰੀ ਗੱਲ ਹੈ ਕਿ ਉਹ ਫੋਟੋਆਂ ਬਣਾ ਦਿੱਤੀਆਂ, ਅੱਜ ਕੱਲ੍ਹ ਉਹ ਨਾਟਕ ਬਣ ਗਏ, ਜਾਂ ਰਾਮਚੰਦਰ ਜੀ, ਲక్ష్ਮਣ ਜੀ ਕੇਸਾਧਾਰੀ ਸਨ ਸਾਰੇ।
ਕਿੱਥੇ ਉਹ ਬੈਠਦੇ ਸੀ, ਸ਼ਿਵ ਕਰਦੇ ਸੀ ਬੈਠ ਕੇ, ਜਿੱਦਾਂ ਦੀ ਫੋਟੋਆਂ ਬਣਾ ਦਿੱਤੇ ਆ। ਚਾਹੇ ਸ਼ਿਵ ਜੀ ਹੋ ਗਿਆ, ਮੁਹੰਮਦ ਸਾਹਿਬ ਹੋ ਗਏ, ਆਪਣੇ ਈਸਾਈਅਤ ਦੇ ਵਿੱਚ ਈਸਾ ਜੀ ਹੋ ਗਏ, ਕਿੰਨੇ ਮਹਾਂਪੁਰਸ਼ ਹੈ, ਕੋਈ ਸਾਰੇ ਕੇਸਾਧਾਰੀ ਹੋਏ ਆ। ਜਿਹਨੂੰ ਅੱਜ ਵੀ ਸਮਝ ਆਉਂਦੀ ਹੈ ਤਾਂ ਉਹ ਕਿਹਨਾਂ ਕੇਸ ਰੱਖਦਾ, ਕਿਉਂਕਿ ਜਿੱਦਾਂ ਦਾ ਰੱਬ ਨੇ ਸਰੂਪ ਦਿੱਤਾ, ਅਸੀਂ ਕੱਟਦੇ ਹਾਂ ਉਹ ਫੇਰ ਆ ਜਾਂਦੇ, ਕੱਟਦੇ ਆ ਜਾਂਦੇ। ਕਾਰਨ ਕਿਉਂਕਿ ਰੱਬ ਚਾਹੁੰਦਾ ਹੀ ਨਹੀਂ। ਜਿੱਥੇ ਜਿੱਥੇ ਪਰਮਾਤਮਾ ਨੇ ਕਿਰਪਾ ਕੀਤੀ ਉਹ ਸਾਨੂੰ ਕੇਸ ਦਿੱਤੇ ਆ। ਅੱਜ ਇਹ ਸਾਡੇ ਭਰਵੱਟੇ ਨਾ ਹੋਣ, ਆਈਬ੍ਰੋ ਨਾ ਹੋਣ ਤੇ ਪਸੀਨੇ ਦੇ ਨਾਲ ਸਾਡੀਆਂ ਅੱਖਾਂ ਖਰਾਬ ਹੋ ਜਾਣ। ਪਰਮਾਤਮਾ ਨੇ ਬਹੁਤ ਵੱਡੀ ਕਿਰਪਾ ਕੀਤੀ। ਅੱਜ ਛੋਟੇ ਛੋਟੇ ਬੱਚਿਆਂ ਦੇ ਚਸ਼ਮੇ ਲੱਗੇ, ਕਾਰਨ ਕੀ ਹੋ? ਕਿਉਂਕਿ ਉਹ ਇੰਨੇ ਇੰਨੇ ਬਰੀਕ ਬਰੀਕ ਤਿੱਖੇ ਤਿੱਖੇ ਭੈਣਾਂ ਕਰ ਲੈਂਦੀਆਂ ਆਈਬ੍ਰੋ, ਤੇ ਉਹ ਪਸੀਨਾ ਤੇ ਵੀ ਅੱਖਾਂ ਵਿੱਚ ਜਾਂਦਾ ਨਾ। ਅੱਜ ਬੱਚੇ ਛੋਟੇ ਛੋਟੇ ਬੱਚਿਆਂ ਦੇ ਚਸ਼ਮੇ ਲੱਗੇ। ਤੇ ਰੱਬ ਨੇ ਕੋਈ ਫਾਲਤੂ ਚੀਜ਼ਾਂ ਥੋੜ੍ਹੇ ਲਾਈਆਂ। ਸਾਡੀ ਨਾਸਕਾ ਦੇ ਵਿੱਚ ਵੀ ਵਾਲ ਹੈ, ਸਾਡੇ ਅੱਖਾਂ ਦੇ ਉੱਪਰ ਵੀ ਪਲਕਾਂ ਲਾਈਆਂ। ਪਰਮਾਤਮਾ ਅਕਾਲ ਪੁਰਖ ਨੇ ਬਹੁਤ ਬਖਸ਼ਿਸ਼ ਕੀਤੀ ਹੈ। ਜੇ ਅਸੀਂ ਨਹੀਂ ਚਾਹੁੰਦੇ, ਬਿਮਾਰੀਆਂ ਦਾ ਕਾਰਨ ਵੀ ਹੈ ਕਿ ਅਸੀਂ ਉਹ ਗੱਲ ਨੂੰ ਮੰਨਣ ਵਾਸਤੇ ਤਿਆਰ ਨਹੀਂ ਹਾਂ। ਤੇ ਮਹਾਰਾਜ ਕਹਿੰਦੇ ਜਿਹੜਾ ਉਹਦਾ ਬਣ ਜਾਂਦਾ ਉਹ ਰੱਬ ਵਰਗੇ ਬਣ ਜਾਂਦਾ। ਜਨ ਕੀ ਮਹਿਮਾ ਕਥੀ ਨਾ ਜਾਏ, ਪਾਰ ਬ੍ਰਹਮ ਜਨ ਰਿਹਾ ਸਮਾਏ। ਆਖਰ ਵਿੱਚ ਕਹਿੰਦੇ ਕਰ ਕਿਰਪਾ ਪ੍ਰਭ ਬਿਨੋ ਸੁਣੀਜੈ। ਹੇ ਸਤਿਗੁਰੂ ਮੇਰੀ ਬੇਨਤੀ ਹੈ, ਕਰ ਕਿਰਪਾ ਪ੍ਰਭ ਬਿਨੋ ਸੁਣੀਜੈ, ਦਾਸ ਕੀ ਧੂਰ ਨਾਨਕ ਕੋ ਦੀਜੈ। ਆਪਣੇ ਪ੍ਰਭੂ ਦੇ ਪਿਆਰਿਆਂ ਦੀ ਚਰਨ ਧੂੜ ਮੈਨੂੰ ਦੇ। ਹੁਣ ਇਹ ਜਿਹੜਾ ਸ਼ਬਦ ਹੈ ਨਾ ਧੂੜ, ਤੇ ਅਸੀਂ ਸਮਝਦੇ ਹਾਂ ਵੀ ਸ਼ਾਇਦ ਦਹਿਲੀਜ਼ ਤੇ ਹੱਥ ਮਾਰ ਕੇ ਮੱਥੇ ਤੇ ਲਾ ਲਿਆ, ਇਹ ਚਰਨ ਧੂੜ ਹੁੰਦੀ। ਸਤਿਗੁਰੂ ਕਹਿੰਦੇ ਜਿਹਨੂੰ ਮਿਲ ਜਾਂਦੀ ਹੈ ਨਾ, ਸੱਚੀ ਮੁੱਚੀ ਚਰਨ ਧੂੜ ਮਿਲ ਜਾਂਦੀ ਹੈ, ਉਹਦੀ ਜੀਵਨ ਅਵਸਥਾ ਬਦਲ ਜਾਂਦੀ ਹੈ। ਉਹ ਸੁਣੋ, ਕਹਿੰਦੇ ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ। ਉਹ ਜਿਹਨੇ ਲਾ ਲਈ ਨਾ ਮੱਥੇ ਤੇ, ਜਿਹਨੇ ਆਪਣੇ ਜੀਵਨ ਵਿੱਚ ਉਹ ਕਮਾ ਲਿਆ, ਕੂੜਾ ਲਾਲਚ ਛੱਡੀਏ, ਹੋਏ ਇੱਕ ਮਨ ਅਲਖ ਧਿਆਈਏ, ਫਲ ਤੇ ਵੇਹੋ ਪਾਈਏ, ਜੇ ਵੇਹੀ ਕਾਰ ਕਮਾਈਏ, ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਏ, ਮਤ ਥੋੜੀ ਸੇਵ ਗਵਾਈਏ। ਬੰਦੇ ਕੋਲ ਥੋੜਾ ਪੈਸਾ ਹੋਵੇ ਨਾ, ਮੱਤ ਥੋੜੀ ਹੋਵੇ, ਬੰਦਾ ਪੈਸਾ ਜ਼ਿਆਦਾ ਹੋਵੇ ਗਵਾ ਲੈਂਦਾ, ਅਕਲ ਘੱਟ ਹੋਵੇ। ਇਸੇ ਤਰ੍ਹਾਂ ਸੇਵਾ ਵੀ ਭਾਗਾਂ ਨਾਲ ਮਿਲਦੀ ਆ, ਮੱਤ ਥੋੜੀ ਸੇਵ ਗਵਾਈ। ਨਿਤਨੇਮ ਕਰਦਾ, ਮਹੀਨਾ ਕੁ ਕਰ ਲੈਂਦਾ ਤੇ ਫਿਰ ਉਹ ਲੋਕਾਂ ਨੂੰ ਦੱਸਦਾ ਵੀ ਮੈਂ ਉੱਠ ਗਿਆ ਸੀ ਅੰਮ੍ਰਿਤ ਵੇਲੇ, ਮੈਂ ਪਾਠ ਕਰਦਾ, ਥੋੜ੍ਹੇ ਦਿਨ ਸੇਵਾ ਕੀਤੀ, ਥੋੜ੍ਹੇ ਦਿਨ ਸੰਗਤ ਕੀਤੀ, ਲੋਕਾਂ ਨੂੰ ਦੱਸਿਆ ਤੇ ਉਹ ਖਤਮ ਹੋ ਗਿਆ।
ਕਿਉਂਕਿ ਮੈਂ ਜਦੋਂ ਆ ਗਈ ਨਾ, ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰ। ਤੂੰ ਕਰਾ ਰਿਹਾ, ਅਸੀਂ ਚੱਲ ਰਹੇ ਹਾਂ, ਚਲਾਉਣ ਵਾਲਾ ਤਾਂ ਉਹ ਹੈ ਨਾ। ਅਸੀਂ ਬੋਲ ਰਹੇ ਹਾਂ, ਬੁਲਾਉਣ ਵਾਲਾ ਉਹ ਹੈ। ਅਸੀਂ ਸੁਣ ਰਹੇ ਹਾਂ, ਸੁਣਾਉਣ ਵਾਲਾ ਉਹ ਹੈ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ। ਅਸੀਂ ਕੁਛ ਵੀ ਨਹੀਂ ਕਰ, ਅਸੀਂ ਤਾਂ ਉਹ ਪੁਰਾਣੇ ਸਮੇਂ ਵਿੱਚ ਨਾ ਕਠਪੁਤਲੀਆਂ ਉੱਪਰ ਉਹ ਨਚਾਈ ਜਾਂਦਾ, ਨੱਚ ਰਹੇ ਹਾਂ। ਤੇ ਮਹਾਰਾਜ ਕਹਿੰਦੇ ਆ ਸਾਡੇ ਹੱਥ ਵਿੱਚ ਕੁਛ ਨਹੀਂ ਹੈ, ਉਹ ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ ਹੈ। ਮਹਾਰਾਜ ਕਹਿੰਦੇ ਇੱਦਾਂ ਦੇ ਗੁਰਸਿੱਖਾਂ ਦੀ ਚਰਨ ਧੂੜ ਮਿਲ ਜਾਏ, ਭਾਵ ਉਹਨਾਂ ਦੀ ਸੰਗਤ ਕਰੀਏ, ਉਹਨਾਂ ਕੋਲ ਅਸੀਂ ਉਪਦੇਸ਼ ਸੁਣੀਏ ਤੇ ਆਪਣਾ ਜੀਵਨ ਜਿਹੜਾ ਹੈ ਉਹ ਸਫਲ ਕਰੀਏ। ਬਹੁਤ ਬਿਰਲੇ ਆ ਗੁਰੂ ਮਹਾਰਾਜ ਕਹਿੰਦੇ ਜਿਹੜੇ ਪਰਮਾਤਮਾ ਦੇ ਪਿਆਰੇ ਆ। ਕਰ ਕਿਰਪਾ ਪ੍ਰਭ ਬਿਨੋ ਸੁਣੀਜੈ, ਦਾਸ ਕੀ ਧੂੜ ਨਾਨਕ ਕੋ ਦੀਜੈ। ਦਾਸ ਜਿਹੜੇ ਤੇਰੇ ਦਾਸ ਹੈ ਤੇ ਉਹਨਾਂ ਦੀ ਚਰਨ ਧੂੜ ਮੈਨੂੰ ਪ੍ਰਾਪਤ ਹੋ ਜਾਏ। ਜਾ ਕੇ ਹਰ ਵਸਿਆ ਮਨ ਮਾਹੀ, ਤਾਂ ਕੋ ਦੁੱਖ ਸੁਪਨੇ ਵੀ ਨਾਹੀ। ਭਾਵ ਇਹਦਾ ਇਹ ਹੈ ਕਿ ਦੁੱਖ ਆਉਂਦੇ ਆ, ਪਰ ਉਹ ਦੁੱਖਾਂ ਨੂੰ ਦੁੱਖ ਜਾਣਦਾ ਨਹੀਂ, ਉਹਦਾ ਹੁਕਮ ਜਾਣਦਾ ਹੈ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।